ਰੋ ਸਰ ਆਜ ਇੱਕ ਇੰਟਰ-ਡਿਸਟ੍ਰਿਕਟ ਗੈਂਗ ਦੇ ਬੰਦੇ ਪਰਿਆ ਜਿਹੜਾ ਵੀ ਕਈ ਜਿਹੜੇ ਖੋਆ ਮਿਟਾਪੋ ਕਰਦਾ ਇਹਨਾਂ ਦੀ ਮਾਜੋ ਡੀਜੀਪੀ ਸਾਬਤ ਪੰਜਾਬ ਅਤੇ ਸ਼੍ਰੀ ਗੌਰਵ ਪੂਰਾ ਜੀ ਐਸਐਸਪੀ ਕਕੂਤਲਾ ਮੇਰੇ ਸਮਾਜ ਪ੍ਰੋਧੀਆਂ ਸਰ ਉਹ ਜੋ ਮਹਿਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਸੀਏ ਕਕੂਤਲਾ ਅਤੇ ਡੀਐਸਪੀ ਫਲਤ ਨਨੋ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਹਦੇ ਵਿੱਚ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਕਰਨਜੀਤ ਜਿਹਦਾ ਨਾਮ ਹੈਗਾ ਝੋਲਾ ਸਾਹਿਬ ਤੋਂ ਹੈਗਾ। ਤੰਤਨ ਦੇ ਸਟੀ ਦਾ ਹੈਗਾ। ਇਹਨਾਂ ਨੇ ਇੱਕ ਗੈਂਗ ਬਣਾਇਆ ਸੀ ਪੰਜ ਮੈਂਬਰੀ ਗੈਂਗ ਸੀਗਾ। ਉਹਦੇ ਵਿੱਚ ਇਹੋ ਪਿਸਤੌਲ ਦੀ ਨੋਕ ਤੇ ਜਿਹੜਾ ਹਾਈਵੇ ਤੋਂ ਗੱਡੀਆਂ ਖੁੰਦੇ ਸੀਗੇ। ਹਾਈਵੇ ਤੋਂ ਸਨੇਚਿੰਗ ਕਰਦੇ ਸੀਗੇ। ਇਹਦੇ ਵਿੱਚ ਇਹਨਾਂ ਨੇ ਜੋ ਹਮਲੇ ਦੀ ਮੌਲੀ ਕੋਸ਼ਿਸ਼ ਅਸੀਂ ਕੀਤੀ ਹੈ। ਉਸ ਤੋਂ ਇਹਨੇ ਪੰਜ ਵਾਰ ਦਾ ਪੰਜੜੀਆਂ ਆਏਗੀਆਂ ਪਿਸਤੌਲ ਦੀ ਨੋਕ ਤੇ ਇਹਨਾਂ ਪੰਜਾਂ ਬੰਦੇ ਨੇ ਕੀਤੀਆਂ ਹੈਗੀਆਂ ਇਹਨਾਂ ਨੇ ਪਹਿਲਾਂ ਇੱਕ ਸਵਿਫਟ ਕਾਰ ਜਿਹੜੀ ਸੀ ਜਲੰਧਰ ਤੋਂ ਕੋਈ ਸੀਗੀ ਪਿਸਤੌਲ ਦੀ ਨੋਕ ਤੇ ਉਸ ਤੋਂ ਬਾਅਦ ਉਹ ਜਿਹੜੀ ਸਵਿਫਟ ਕਾਰ ਹੈਗੀ ਆ ਉਹਦੇ ਨਾਲ ਹੀ ਇਹਨਾਂ ਨੇ ਵਾਰ ਦਾ ਜਿਹੜੀ I20 ਦੀ ਕੀਤੀ ਹੈਗੀ ਉਹ ਸਾਡੇ ਸੁਵਾਂਪੁਰ ਕੀਤੀ ਸੀ ਉੱਥੇ ਪਰਚਾ ਰਜਿਸਟਰ ਹੈਗਾ ਜਲੰਧਰ ਕਤਾਰਪੁਰ ਜੀ ਆਲਰੇਡੀ ਪਰਚਾ ਰਜਿਸਟਰ ਹੈਗਾ ਉਸ ਤੋਂ ਇਲਾਵਾ ਇਹਨਾਂ ਨੇ ਇੱਕ ਮੈਡੀਕਲ ਸਟੋਰ ਹੈਗਾ ਤਰੰਤਾਂ ਉਥੋਂ ਪੈਸੇ ਦਿਖੋ ਕਿਤੀ ਸੀ ਪਿਸਤੌਲ ਦੀ ਨੁਕਤੇ ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਤੋਂ ਪਿਸਤੌਲ ਦੀ ਨੁਕਤੇ ਖੋ ਕੀਤੀ ਹੈ ਫਿਰ ਜਗਰਾਉਂ ਤੋਂ ਪਿਸਤੌਲ ਦੀ ਨੁਕਤੇ ਖੋ ਕੀਤੀ ਹੈਗੀ ਹੈ ਇਹ ਮੰਨ ਤੱਕੇ 6 ਵਾਰ ਦਾ ਤੜੀਆਂ ਮੁੱਲੀ ਬੁਸ਼ੀਸ਼ ਤੇ ਸਾਡੇ ਕੋਲ ਕਬੂਲਿਆ ਹੈਗਾ ਕਿ ਅਸੀਂ ਪਿਸਤੌਲ ਦੀ ਨੁਕਤੇ ਪੰਜਾਬ ਬੰਦਿਆਂ ਨੇ ਜਿਹੜੀ ਐ ਖੋ ਕੀਤੀਆਂ ਹੈਗੀਆਂ ਔਰ ਇਹ ਬੰਦਾ ਆਪ ਜਿਹੜਾ ਹੈਗਾ ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈਗਾ ਇਹਦੇ ਖਿਲਾਫ ਪਹਿਲਾਂ ਵੀ 3 ਮਾਮਲੇ ਰਿਸਟਰ ਹੈਗੇ ਆ ਔਰ 10 ਮਹੀਨੇ ਮੀਂਹ ਨਹੀਂ ਇਹ ਜਿਹੜਾ ਕਿ ਜੇਲ ਤੋਂ ਬਾਹਰ ਆਇਆ ਸੀਗਾ ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਔਰ ਜਿਹੜੇ ਸਨੇਚਿੰਗ ਦੇ ਪਰਚੇ ਦਰਜ ਹੈਗੇ ਉਸ ਤੋਂ ਬਾਅਦ ਇਹਨਾਂ ਨੇ ਇਹਨੇ ਨਵੰਬਰ ਦਸੰਬਰ ਦੇ ਵਿੱਚ ਆ ਕੇ ਆਪਣਾ ਇੱਕ ਗੈਂਗ ਬਣਾ ਲਿਆ ਔਰ ਗੈਂਗ ਦੇ ਵਿੱਚ ਪੰਜ ਬੰਦੇ ਆਪਣੇ ਤੋਂ ਇਲਾਵਾ ਚਾਰ ਬੰਦੇ ਹੋਰ ਸ਼ਾਮਿਲ ਕੀਤੇ ਔਰ ਇਹ ਲਗਾਤਾਰ ਇੱਕ ਦੋ ਮਹੀਨੇ ਤੋਂ ਲਗਾਤਾਰ ਜੜੀਆਂ ਵਾਰਦਾਤਾਂ ਨੂੰ ਜਨਮ ਦੇ ਰਿਹਾ ਗਿਆ ਇਹ ਸਾਡੀ ਸੀਏ ਇੰਸਪੈਕਟਰ ਇਹ ਤਾਂ ਡੀਐਸਪੀ ਪੁਲਿਸ ਦੀ ਟੀਮ ਨੇ ਇਹਦੇ ਵਿੱਚ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈਗਾ ਕਿ ਇਹ ਜਿਹੜਾ ਗੈਂਗ ਜਿਹੜਾ ਇਹਨੂੰ ਬੱਸ ਕੀਤਾ ਹੈਗਾ ਇਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਇਹਦੇ ਕੋਲੋਂ ਇੱਕ ਸਵਿਫਟ ਕਾਰ ਜਿਹੜੀ ਖੋਹ ਕੀਤੀ ਹੋਈ ਆ ਇੱਕ ਪਿਸਤਲ ਜਿਹੜਾ ਅਸਲ ਹੈਗਾ ਔਰ ਇੱਕ ਘਟਾਉਣਾ ਪਿਸਤਲ ਹੈਗਾ ਇੱਕ ਮੋਬਾਈਲ ਫੋਨ ਜਿਹੜਾ ਸਨੇਚ ਕੀਤਾ ਸੀਗਾ ਉਹ ਅਸੀਂ ਹੁਣ ਤੱਕ बरामद ਕੀਤੇ ਆ ਬਾਕੀ ਜਿਹੜੇ ਹੋਰ ਹੈਗੇ ਆ ਲੜਕੇ ਦੇ ਨਾਲ ਆ ਉਹਨਾਂ ਤੇ ਅਸੀਂ ਫੋਕਸ ਕੀਤਾ ਹੈ ਵਕਫ ਉਕੀਮਾ ਸੀ ਬਣਾਈਆਂ ਹੋਈਆਂ ਆ ਉਹਨਾਂ ਤੇ ਰੇਡ ਜਿਹੜੇ ਹੈਗੇ ਅਸੀਂ ਕਰ ਰਹੇ ਸਾਰੇ ਨਸ਼ੇਦਾਰ ਦੀ ਸੀ ہاں ਨਸ਼ਾ ਵੀ ਕਰਦੇ ਹੈਗੇ ਪਰ ਇਹਨੇ ਜਿਹੜਾ ਗੈਂਗ ਦਾ ਹੈ ਇਹ ਖੁਦ ਕ੍ਰਿਮਨਲ ਬੈਕਗ੍ਰਾਉਂਡ ਦਾ ਬੰਦਾ ਹੈ ਜਿਹੜੇ ਬਾਕੀ ਬੰਦੇ ਆ ਉਹ ਵੀ ਕ੍ਰਿਮਨਲ ਬੈਕਗ੍ਰਾਉਂਡ ਹੈ ਉਹਨਾਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਉਹਨਾਂ ਦੇ ਨਾਮ ਸਾਡੇ ਕੋਲ ਆ ਗਏ ਹੈਗੇ ਰੇਡ ਅਸੀਂ ਕਰ ਰਹੇ ਹਾਂ ਉਹਨਾਂ ਤੇ ਵੀ ਸਾਡੀ ਸਰਵੇਲੈਂਸ ਹੈਗੀ ਹੈ ਉਹ ਵੀ ਜਦੋਂ ਉਹਨਾਂ ਦਾ ਅਰੈਸਟ ਅਸੀਂ ਕਰਾਂਗੇ ਫਿਰ ਤੁਹਾਡੇ ਨੋਟਿਸ ਚ ਲਿਆਵਾਂਗੇ ਸਾਰਾ ਨਾਮ ਵੀ ਉਹਨਾਂ ਦਾ ਔਰ ਉਹਨਾਂ ਦੇ ਖਿਲਾਫ ਜਿਹੜੇ ਇਹ ਇਹਦੇ ਵਿੱਚ ਕੋਈ ਇਹ ਨਹੀਂ ਇਨਵੈਸਟੀਗੇਸ਼ਨ ਚੱਲਿਆ ਕੀ ਇਹਨਾਂ ਦੀ ਮੋਦਾਕਾਰ ਗੈਂਗ ਦੇ ਬੰਦੇ ਹਨ ਕਿੱਦਾਂ ਹੋਈ ਹੈ ਕਿ ਕੋਈ ਜੇ ਜੇਲ੍ਹ ਦੇ ਵਿੱਚ ਵੀ ਇਕੱਠੇ ਹੋਏ ਹਨ ਹਾਂ ਔਰ ਬਾਹਰ ਵੀ ਜਿਹੜੇ ਤਨਤਨ ਪੱਟੀ ਦੇ ਰਹਿਣ ਵਾਲੇ ਲਿਗੇ ਆ ਉਹਦੇ ਜਿਨ੍ਹਾਂ ਦੇ ਆਪਸ ਵਿੱਚ ਡਿਲੀਵਰੀ ਵਾਲੀ ਦੋਸਤੀ ਹੈਗੀ ਹੈ ਤਾਂ ਕਰਕੇ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਹੈ ਕਰ ਰਿਹਾ ਹੈ ਇਨਵੈਸਟੀਗੇਟ ਹੈ ਜੀ ਸਰੇ ਲਾਟ ਰੋਹ ਚੱਲਦੇ ਸੀ ਜਾਂ ਨਸ਼ੇ ਦਾ ਵੀ ਵਪਾਰ ਚੱਲਦਾ ਸੀ ਨਸ਼ਾ ਵੀ ਸਪਲਾਈ ਕਰਦੇ ਸੀ ਇਹ ਲੁੱਟ ਕੋ ਹੁਣ ਤੱਕ ਜਿਹਦੀ ਮੁੱਲੀ ਤਤੀਸ਼ ਆਈ ਹੈਗੀ ਆ ਉਹਦੇ ਵਿੱਚ ਇਹ ਆ ਪਿਸਤੌਲ ਦੀ ਨੋਕ ਤੇ ਹਾਈਵੇ ਤੇ ਵਰਤਤਾ ਗੱਲ ਰਹੀ ਸੀ ਤੇ ਇਹਨਾਂ ਕੋਲ ਇੱਕ ਕੰਡੋਨਾ ਪਿਸਤੌਲ ਦੇ ਨਾਂ ਤੁਹਾਨੂੰ ਦੱਸਿਆ ਇੱਕ ਅਸਲ ਪਿਸਤੌਲ ਹੈਗਾ ਸਾਡੇ ਵੀ ਇਹਨਾਂ ਨੇ ਵਾਅਦਾਤ ਕੀਤੀ ਸੀ 15 ਤਰੀਕ ਨੂੰ ਇਹਨਾਂ ਨੇ ਆ I20 ਗੱਡੀ ਕੋ ਉਹੀ ਸਿਵਾਨਪੁਰ ਤੋਂ ਤੁਹਾਨੂੰ ਯਾਦ ਹੋਵੇਗਾ ਉਹ ਉਹਦੇ ਤਹਿਤ ਹੀ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ ਸਾਡੀ ਟੀਮਾਂ ਕਾਫੀ ਦਿਨ ਤੋਂ ਲੱਗੀਆਂ ਹੋਈਆਂ ਸੀਗੇ ਔਰ ਇਹਨਾਂ ਨੂੰ ਇਹ ਸਫਲਤਾ ਕੱਲ ਮਿਲੀ ਹੈਗੀ ਐ ਔਰ ਕੱਲ ਅਸੀਂ ਇਹਨੂੰ ਅਰੈਸਟ ਕੀਤਾ ਹੈ ਕੋਈ ਰਿਮਾਂਡ ਇਹਨਾਂ ਦਾ ਰਿਮਾਂਡ ਇਹਨਾਂ ਦਾ ਕਿੰਨੇ ਦਿਨ ਦਾ ਮੇਰਾ 2 ਦਿਨ ਦਾ ਹਾਂ ਜੀ 2 ਦਿਨ ਦਾ ਜਿਹੜੀ I20 ਇਹਨਾਂ ਨੇ ਕੋਈ ਸੀ ਉਸੇ ਤੇ ਸਾਡੀ ਵਾਰਦਾਤਾਂ ਕੀਤੀਆਂ ਉਹ ਪਹਿਲਾਂ ਜਿਹੜੀ ਸਵਿਫਟ ਕੋਈ ਸੀ ਸਵਿਫਟ ਤੇ ਕਰ ਰਹੇ ਸੀਗੇ ਉਸ ਤੋਂ ਬਾਅਦ ਸਵਿਫਟ ਜਿਹੜੀ ਹੈਗੀ ਉਹ ਸਾਡੇ ਨੱਟਸ ਹੈਗੀ ਹੈ ਉਸ ਤੋਂ ਬਾਅਦ ਜਿਹੜੀ I20 ਇਹਨਾਂ ਨੇ ਕੋਈ ਹੈ ਉੱਤੇ ਕਰ ਰਹੇ ਸੀ ਸਰ ਕਦੋਂ ਦਾ ਕਰ ਰਹੇ ਇਹ ਕੰਮ ਇਹ ਦਸੰਬਰ 31 ਤੋਂ ਇਹਨਾਂ ਦੇ ਕਲਪਰਚਾ ਜਿਹੜਾ ਹੈ ਇਹ ਕਤਲ ਹੋਇਆ ਸੀ ਜਦੋਂ ਉਹਨਾਂ ਨੂੰ ਸਵਿਫਟ ਕਰ ਕੋਈ ਸੀ ਉਸ ਤੋਂ ਬਾਅਦ ਲਗਾਤਾਰ ਵਾਰਦਾਤਾਂ ਪਹਿਲੇ ਮਹੀਨੇ 'ਚ 6 ਲਗਾਤਾਰ ਵਾਰਦਾਤਾਂ ਹੋਈਆਂ ਹਨ ਪਸਤਾਉਂਗਾ ਸਰ ਜਾਤਰੀਆ ਜੈਨ ਜਿਹੜੇ ਆ ਜੇਲ੍ਹ ਦੇ ਵਿੱਚ ਹੀ ਮਿਲਦੇ ਆ ਜਿਹੜੇ ਅਪਰਾਧੀ ਇਸਮ ਦੇ ਲੋਟਰਾ ਤੇ ਜੇਲ੍ਹ ਦੇ ਵਿੱਚ ਹੀ ਫਿਰ ਜੈਨ ਬੰਦੇ ਬਾਹਰ ਆਂਦਾ ਜਿਸੇ ਵੱਡੇ ਨੈਟਵਰਕ ਨਾਲ ਹੈ ਰਹੀ ਤੁਹਾਨੂੰ ਰਾਤ ਜੇਲ੍ਹ ਦੇ ਅੰਦਰ ਇਨਵੈਸਟਿਗੇਟ ਕਰ ਰਹੇ ਆ ਜੀ ਬੇਜ਼ੇ ਤੁਸੀਂ ਹੋਰ ਜਿਹੜੇ ਗੈਂਗਸਟਰ ਆ ਉਹਨਾਂ ਨਾਲ ਦੀ ਗੱਲ ਸਾਰ ਥੈਂਕ ਯੂ so much